ਅੱਜ ਅਸੀਂ ਸਵੇਰ ਫੋਨ ਕੀਤਾ ਸੀ ਕੜਾਕਾ ਸਿੰਘ ਢਾਣੀ ਤੋਂ ਸੈਨੂ ਦੁੱਗਲ ਜੀ ਨੂੰ, ਜੋ ਕਿ ਸਾਡੇ ਫਾਜ਼ਿਲਕਾ ਹਲਕੇ ਦੇ ਡੀਸੀ ਹੈਗੇ ਆ। ਉਹਨਾਂ ਨੂੰ ਫੋਨ ਕੀਤਾ ਸੀ ਕਿ ਕੜਾਕਾ ਸਿੰਘ ਢਾਣੀ 'ਚ ਅਵਾਰਾ ਪਸ਼ੂ ਜਿਹੜੇ ਹੈਗੇ ਆ, ਉਹ ਵਾਰਦਾਤਾਂ ਕਰਦੇ, ਮਾਰਦੇ ਜੀ, ਜਿਹਦੇ 'ਚ ਇੱਕ ਸਾਹਣ ਸੀਗਾ ਜਿਹੜਾ ਬਹੁਤ ਜ਼ਿਆਦਾ ਮਾਰਦਾ। ਜਿਹੜੇ ਬੱਚੇ ਦੀ ਸਕੂਲ ਦੀ ਛੁੱਟੀ ਹੁੰਦੀ ਹੈ ਤਾਂ ਉਸ ਟਾਈਮ ਬੱਚੇ ਜਾਂਦੇ ਤੇ ਬੱਚਿਆਂ ਨੂੰ ਚੱਕ ਕੇ ਮਾਰਦਾ। ਇਸ ਤੋਂ ਕੁਝ ਦਿਨ ਪਹਿਲਾਂ ਕਰੇਟਾ ਗੱਡੀ ਸੀ, ਕਰੇਟਾ ਗੱਡੀ ਨੂੰ ਉਹਨਾਂ ਨੇ ਵਿਚਾਲੋਂ ਸਿੰਗ ਜਿਹੜਾ ਹੈ, ਕਰੇਟਾ ਗੱਡੀ ਦੇ ਵਿਚਾਲੋਂ ਸਿੰਗ ਪਾਤਾ, ਉਹਨੂੰ ਚੱਕਣ ਦੀ ਕੋਈ ਗੱਡੀ ਵੀ ਇਹਨਾਂ ਨੇ ਨੁਕਸਾਨ ਕਰਤਾ ਢੱਠੇ ਨੇ, ਤੇ ਸਾਡਾ ਜਾਨੀ ਮਾਲੀ ਨੁਕਸਾਨ ਬਹੁਤ ਹੋ ਜਾਣਾ ਸੀ। ਆ ਸੈਨੂ ਦੁੱਗਲ ਜੀ ਦਾ ਬਹੁਤ ਬਹੁਤ ਧੰਨਵਾਦ, ਸਾਡੇ ਡੀਸੀ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਪਹਿਲੇ ਫੋਨ ਤੇ ਸਾਡੀ ਗੱਲ ਸੁਣੀ, ਔਰ ਨਗਰ ਨਿਗਮ ਅਬੋਹਰ ਟੀਮ ਦਾ ਬਹੁਤ ਬਹੁਤ ਧੰਨਵਾਦ। ਕਰਤਾਰ ਜੀ, ਉਹਨਾਂ ਦੇ ਨਾਲ ਸੱਦੇ ਜਿਹੜੇ ਹੋਰ ਭਰਾ ਜਿਹੜੇ ਅਫਸਰ ਰੈਂਕ ਦੇ ਆ, ਬੜੇ ਵਧੀਆ ਉਹਨਾਂ ਨੇ ਕੰਮ ਕੀਤਾ, ਜੋ ਕਿ ਅੱਜ ਜਿਹੜਾ ਕੈਂਟਰ ਦੇ ਵਿੱਚ ਪਸ਼ੂ ਪਾਏ ਆ, ਅਵਾਰਾ ਪਸ਼ੂ, ਜੋ ਕਿ ਇਹ ਸਲੀਮ ਸ਼ਾਹ ਫਾਜ਼ਿਲਕਾ ਦੇ ਗਊਸ਼ਾਲਾ ਛੱਡੇ ਜਾਣਗੇ। ਧੰਨਵਾਦ ਅਬੋਹਰ ਟੀਮ, ਨਗਰ ਨਿਗਮ ਔਰ ਕਰਤਾਰ ਸਿੰਘ ਇੰਸਪੈਕਟਰ ਸਾਹਿਬ ਜੀ, ਧੰਨਵਾਦ।